ਤੁਹਾਡੀ ਸਾਰਿਆਂ ਅਗਾੜੀ ਹੱਥ ਜੋੜ ਕੇ, ਕੋਈ ਬੁੱਢੀਆਂ ਤੇ ਇਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ। ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ। ਉਦੋਂ ਮੈਂ ਆਪਣੀ ਘਰ ਦੀ ਨੂੰ 3 ਕਰੋੜ ਰੁਪਈਆ ਕਮਾ ਕੇ ਦਿੱਤਾ ਜੇ। ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ। ਔਰ 2.5 ਸਾਲ ਹੋ ਗਏ, ਉਸ ਹਰਾਮ ਦੀ ਨੇ, ਮੇਰੀ ਧੀ ਨਹੀਂ ਜੇ ਉਹ, ਉਸ ਹਰਾਮ ਦੀ ਨੇ, ਮੇਰੀ ਮਾਂ ਮਰ ਗਈ, ਮੈਨੂੰ ਨਹੀਂ ਪੁੱਛਿਆ, ਦਾਦੀ ਸੀ ਉਹਦੀ। ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਡਈ ਉਹਦੀ ਮਾਂ। ਅੱਜ ਹੁਣ ਆਂਹਦੀ ਮੇਰੇ ਘਰੋਂ ਨਿਕਲੋ, ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ। ਆ ਜੇ, ਆ ਜੇ ਇੰਡੀਆ ਦੇ ਹਾਲਾਤ। ਤੇ ਕਿਸੇ ਦੇ ਆਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਾਇਦਾਦ ਨਾ ਨਾਂ ਕਰਾ ਦਿਓ। 5 ਕਿੱਲੇ ਪੈਲੀ ਲਿਖ ਕੇ ਦਿੱਤੀ 1 ਕਰੋੜ 30 ਲੱਖ ਦੀ, ਕੋਠੀ ਤੇ 1.5 ਕਰੋੜ ਰੁਪਈਆ ਲਾਤਾ। ਉਹ ਹਰਾਮ ਦੀ ਜਿਹੜੀ ਮੇਰੀ ਧੀ, 40 ਲੱਖ ਰੁਪਈਆ ਉਹਨੇ ਵਿਆਹ ਤੇ ਲਵਾ ਲਿਆ। 40 ਤੋਲੇ ਮਾਵਾਂ ਧੀਆਂ ਮੇਰਾ ਸੋਨਾ ਨੱਪ ਗਈਆਂ, 40 ਤੋਲੇ ਮੇਰਾ ਨੱਪ ਗਈਆਂ ਔਰ 25 ਤੋਲੇ ਉਹਦੇ ਪਿਓ ਦਾ ਪਾਇਆ ਸੀ ਮੇਰੇ ਸਹੁਰੇ ਨੇ, ਉਹ ਵੀ ਨੱਪ ਗਈ। ਇਹ ਪੌਣਾ ਕਿਲੋ ਸੋਨਾ ਲਿਖ ਕੇ ਤੇ 420 ਕਰਕੇ ਮੇਰੀ ਤੇ ਹੁਣ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹਨੂੰ ਆਪਣੇ ਰੱਖਿਆ ਤੇ ਉਹਨੂੰ ਆਂਹਦੀ ਮਜਬੀਆ ਇੱਥੋਂ ਘਰੋਂ ਨਿਕਲ। ਹੈਂ? ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ ਲੋਕੋ, ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ। ਉਹ ਤੇ ਵੱਡੇ ਸਰਦਾਰਾਂ ਦੀ ਧੀ, 100-100 ਕਿੱਲੇ ਦੇ ਮਾਲਕ ਹੈ ਜਿਹੜੇ, ਮੇਰੇ ਨਾਲ ਬਹਿ ਕੇ ਗੱਲ ਕਰੋ। ਇਹ ਆਹ ਕੁਛ ਦਿੱਤਾ ਜੇ ਸਿੱਖਿਆ। ਪਹਿਲੋਂ ਮੇਰੇ ਸਹੁਰੇ ਦਾ 100 ਕਿੱਲਾ ਬਰਬਾਦ ਕੀਤਾ ਇਹ ਜਨਾਨੀ ਨੇ, ਉਹਦਾ ਘਰ ਵੇਚਿਆ। ਇਹ ਆਹ ਕੁਛ ਕਰਨ ਡਈਆਂ ਜੇ ਮਾਵਾਂ ਧੀਆਂ ਲੋਕੋ, ਬਚ ਜਾਓ ਇਹਨਾਂ ਤੋਂ। ਐਡੇ ਮੈਂ ਆਪਣੇ ਦੰਦ ਆਪੇ ਪੁੱਟੇ, ਮੇਰੀ ਕੁੜੀ ਦੇ ਦੰਦ ਪੀੜ ਹੋਈ, ਮੈਂ 1.5 ਲੱਖ, 2.5 ਲੱਖ ਦੀ ਟਿਕਟ ਤੇ 5 ਲੱਖ ਰੁਪਈਆ 24 ਘੰਟਿਆਂ ਚ ਉਹਨੂੰ ਦਿੱਤਾ, ਜਾ ਪੁੱਤ ਇੰਡੀਆ ਤੋਂ ਜਾ ਕੇ ਆਪਣਾ ਦੰਦਾਂ ਦਾ ਇਲਾਜ ਕਰਾ ਕੇ ਆ। ਆਹ ਕੁਛ ਕਰਨ ਡਈਆਂ ਜੇ ਮਾਵਾਂ ਧੀਆਂ ਲੋਕੋ। ਲੋਕੋ, ਇਹਨਾਂ ਨੂੰ ਕੁੜੀ ਦੀਆਂ ਹਰਾਮ ਦੀਆਂ ਬਦਮਾਸ਼ ਬੁੱਢੀਆਂ ਨੂੰ ਕੋਈ ਨਾ ਪੈਸੇ ਘੱਲਿਓ। ਇਹ ਬੜੀਆਂ ਹਰਾਮ ਦੀਆਂ ਜੇ, ਇਹਨਾਂ ਤੇ ਵਿਸ਼ਵਾਸ ਨਾ ਕਰਿਓ। ਮੈਂ ਆਪਣੀ ਜਨਾਨੀ ਤੇ ਵਿਸ਼ਵਾਸ ਕਰਕੇ 18 ਸਾਲ 3 ਕਰੋੜ ਰੁਪਈਆ ਕਮਾ ਕੇ ਦਿੱਤਾ ਜੇ ਇਹਨੂੰ, ਹਰਾਮ ਦੀ ਨੂੰ। ਮੇਰਾ ਉਹ ਸਹੁਰਾ ਮੇਰਾ ਵੱਖ ਰੋਂਦਾ ਫਿਰਦਾ, ਉਹਦਾ 100 ਕਿੱਲਾ ਬਰਬਾਦ ਕਰਤਾ ਜੇ। ਆਹ ਕੁਛ ਕੀਤਾ ਜੇ ਮੇਰੀ ਘਰ ਦੀ ਨੇ। ਜੇ ਪਿਓ ਦੀ ਧੀ ਆ ਨਾ, ਮੇਰੇ ਇਹ ਵੀਡੀਓ ਦੀ ਜਵਾਬ ਦੇ। ਜੇ ਪਿਓ ਦੀ ਧੀ ਆ ਤੇ, ਜੇ ਜੋਗਿੰਦਰ ਸੋਹ ਦੀ ਧੀ ਆ ਤੇ, ਜੇ ਹਰਪਾਲ ਦੀ ਧੀ ਆ ਨਾ, ਭਵਲੀਨ, ਸਾਹਮਣੇ ਆ ਕੇ ਅੱਖਾਂ 'ਚ ਪਿਓ ਦੀਆਂ ਤੇ ਪਾ ਕੇ ਗੱਲਾਂ 'ਚ ਗੱਲਾਂ ਕਰ। ਲੋਕਾਂ ਨੂੰ ਜੁਗਾੜੀ ਲਾ ਕੇ ਲੋਕਾਂ ਦੇ ਪੁੱਤ ਮਰਵਾਉਣ ਡਈਆਂ ਜੇ, ਤੁਹਾਡੇ ਹੈ ਨਹੀਂ, ਤੁਹਾਡੇ ਹੈ ਨਹੀਂ, ਤਾਂ ਕਰਨ ਡਈਆਂ ਜੇ ਕੁਛ। ਜੇ ਤੁਹਾਡਾ ਪੁੱਤ ਹੁੰਦੇ ਨਾ, ਮੇਰੀ ਮਾਂ ਆਂਹਦੀ ਹੁੰਦੀ, ਪੁੱਤ ਤਿੰਨ ਜਨਾਨੀਆਂ 'ਚ ਜਨਾਨੀ ਜੀਂਦੀ ਆ, ਪੁੱਤ ਦੀ ਸ਼ਰਮ, ਪਿਓ ਦੀ ਸ਼ਰਮ, ਖਸਮ ਦੀ ਸ਼ਰਮ, ਤੇ ਤੇਰੀ ਜਨਾਨੀ ਦੇ ਤਿੰਨਾਂ ਚੋਂ ਇੱਕ ਵੀ ਨਹੀਂ। ਉਹ ਸੱਚ ਕਰਨ ਡਈ ਜੇ, ਨਾ ਉਹਨੂੰ ਪਿਓ ਦੀ ਸ਼ਰਮ ਜੇ, ਨਾ ਉਹਦਾ ਪੁੱਤ ਉਹਦਾ ਹੈਗਾ ਨਹੀਂ, ਤੇ ਨਾ ਉਹਨੂੰ ਖਸਮ ਦੀ ਸ਼ਰਮ ਜੇ। ਮੈਂ ਸ਼ੁਕਰ ਕਰਦਾ ਵੀ ਇਹਦੀ ਕੁੱਖੋਂ ਮੇਰਾ ਪੁੱਤ ਨਹੀਂ ਜੰਮਿਆ। ਜੇ ਕਿਤੇ ਪੁੱਤ ਜੰਮਿਆ ਹੁੰਦਾ ਤੇ ਉਹਦੇ ਮੇਰੇ ਕੋਲ ਛਿੱਤਰ ਮਰਵਾਉਂਦੀ ਮੇਰੇ ਪਿਓ ਦੇ ਸਿਰ 'ਚ। ਹੁਣ ਤਕੜੀ ਹੋ ਜਾ ਦਵਿੰਦਰ ਕੁਰੇ, ਮੇਰਾ ਘਰ ਕੱਲੇ ਦਾ ਨਹੀਂ ਉਜੜਨਾ, ਬੜੇ ਉਜੜਨੇ ਈ ਹੁਣ। ਇਹ ਤੂੰ ਉਜਾੜਨ ਲੱਗੀ ਆ। ਕੁਲਵੰਤ ਕੌਰ ਨੂੰ ਕਹਿ ਦੀਂ, ਤੈਨੂੰ ਆਪਣੀ ਮਾਂ ਨਾਲੋਂ ਵੱਧ ਸਤਿਕਾਰ ਕਰਦਾ ਹਾਂ, ਤੇ ਤੂੰ ਮੇਰਾ ਘਰ ਉਜਾੜਨ ਵਾਸਤੇ ਸਾਜ਼ਿਸ਼ਾਂ ਰਚਣ ਡਈ ਆ।